Punjab News Television ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸੁਖਰਾਜ ਚਹਿਲ ਖਾਸ ਪ੍ਰੋਗਰਾਮ ਸਿਆਸੀ ਚਰਚਾ ਲੈ ਕੇ ਹਾਜ਼ਰ ਹਾਂ, ਜਿਸ ਦੇ ਵਿੱਚ ਪੰਜਾਬ ਸਮੇਤ ਭਾਰਤ ਵਿੱਚ ਜੋ ਹੁਣ ਸਿਆਸੀ ਸਮੀਕਰਨ ਦਿਨੋਂ ਦਿਨ ਬਦਲ ਰਹੇ ਨੇ, ਉਹਨਾਂ ਤੇ ਚਰਚਾ ਕਰਾਂਗੇ। ਆਉਣ ਵਾਲੀ ਲੋਕ ਸਭਾ ਚੋਣਾਂ ਨੇ, ਉਹਦੇ ਮੱਦੇਨਜ਼ਰ ਕਿਸ ਤਰ੍ਹਾਂ ਦੇ ਹਾਲਾਤ ਬਣਦੇ ਜਾ ਰਹੇ ਨੇ, ਉਸ ਬਾਰੇ ਵੀ ਤੁਹਾਡੇ ਨਾਲ ਜਾਣਕਾਰੀਆਂ ਅਹਿਮ ਸਾਂਝੀਆਂ ਕਰਾਂਗੇ। ਇਸ ਸਾਡੇ ਖਾਸ ਪ੍ਰੋਗਰਾਮ ਵਿੱਚ ਅੱਜ ਹਾਜ਼ਰ ਰਹਿਣਗੇ ਸੀਨੀਅਰ ਵਿਸ਼ਲੇਸ਼ਕ, ਉੱਘੇ ਰਾਜਨੀਤੀਵਾਨ ਗੁਰਮੀਤ ਪਲਾਹੀ। ਪਲਾਹੀ ਸਾਹਿਬ, ਸਵਾਗਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜੀ ਪਲਾਹੀ ਸਾਹਿਬ, ਇੱਕ ਪਾਸੇ ਕਹਿਰ ਦੀ ਠੰਡ ਦਾ ਮੌਸਮ ਹੈ ਔਰ ਲੋਕਾਂ ਦਾ ਘਰੋਂ ਨਿਕਲਣਾ ਮੁਸ਼ਕਲ ਹੋਇਆ ਪਿਆ ਹੈ। ਇਸ ਦੇ ਚੱਲਦਿਆਂ ਪਰ ਜੇਕਰ ਆਪਾਂ ਸਿਆਸਤ ਦੀ ਗੱਲ ਕਰੀਏ ਤਾਂ ਸਿਆਸਤ ਦਿਨੋਂ ਦਿਨ ਗਰਮਾ ਰਹੀ ਹੈ। ਭਾਵੇਂ ਕਿ ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਵਿੱਚ ਵੀ ਲਗਾਤਾਰ ਦਿਨੋਂ ਦਿਨ ਸਮੀਕਰਨ ਬਦਲਦੇ ਦਿਖਾਈ ਦੇ ਰਹੇ ਨੇ। ਉਸੇ ਪ੍ਰਕਾਰ ਜੋ ਕੇਂਦਰ ਦੀ ਹਕੂਮਤ ਹੈ ਉਹਦੀ ਗੱਲ ਕਰੀਏ, ਚਾਹੇ ਹੋਰ ਵਿਰੋਧੀ ਧਿਰਾਂ ਦੀ ਗੱਲ ਕਰੀਏ, ਜਿਸ ਦੇ ਚੱਲਦਿਆਂ ਦਿਨੋਂ ਦਿਨ ਕੁਝ ਗੱਠਜੋੜ ਵੀ ਬਣ ਰਹੇ ਨੇ ਔਰ ਆਉਂਦੇ ਦਿਨਾਂ ਵਿੱਚ ਹੋਰ ਵੀ ਇਹ ਸਰਗਰਮੀਆਂ ਤੇਜ਼ ਹੋਣੀਆਂ ਨੇ। ਸੋ ਜੇਕਰ ਆਪਾਂ ਪਹਿਲਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਵਿੱਚ ਆਮ ਆਦਮੀ ਪਾਰਟੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਚੱਲਦਿਆਂ ਜੋ ਪੰਜਾਬ ਵਿੱਚ ਵਿਰੋਧੀ ਧਿਰ ਆ ਉਹ ਕਾਂਗਰਸ ਪਾਰਟੀ ਹੈ। ਪਰ ਹੁਣ ਜੇਕਰ ਆਪਾਂ ਕੇਂਦਰ ਦੀ ਸਿਆਸਤ ਵੱਲ ਨਜ਼ਰ ਮਾਰੀਏ ਤਾਂ ਇਹਨਾਂ ਪਾਰਟੀਆਂ ਵਿੱਚ ਸਮਝੌਤਾ ਹੋਣ ਜਾ ਰਿਹਾ, ਜਿਸ ਤਰ੍ਹਾਂ ਤੁਸੀਂ ਪਹਿਲਾਂ ਭਵਿੱਖਬਾਣੀ ਕੀਤੀਆਂ ਨੇ। ਹੁਣ ਜਰਾ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਆਉਂਦੇ ਦਿਨਾਂ ਵਿੱਚ ਕਿਹੋ ਜਿਹੀ ਸਿਆਸਤ ਕਰਵਟ ਬਦਲੇਗੀ।
ਦੇਖੋ ਸੁਖਰਾਜ ਜੀ, 2024 ਦੀਆਂ ਚੋਣਾਂ ਦੀ ਸਰਗਰਮੀ ਜਿਹੜੀ ਹੈ ਉਹ ਨਿਰੰਤਰ ਜਾਰੀ ਹੈ। ਭਾਜਪਾ ਵੱਲੋਂ ਪੂਰਾ ਜ਼ੋਰ ਲਾਇਆ ਜਾ ਰਿਹਾ ਕਿ ਧਰਮ ਦੇ ਆਧਾਰਿਤ ਰਾਜਨੀਤੀ ਕਰਕੇ ਮੁੜ ਕੇ ਫੇਰ ਹਿੰਦੁਸਤਾਨ ਦੇ ਵਿੱਚ ਰਾਜ ਭਾਗ ਜਿਹੜਾ ਹੈ ਸੰਭਾਲਿਆ ਜਾਏ। ਉਹਨਾਂ ਨੇ ਜਿਹੜਾ ਅਯੋਧਿਆ ਦਾ ਮੰਦਰ ਹੈ, ਉਸ ਮੰਦਰ ਨੂੰ ਅੱਗੋਂ ਰੱਖ ਕੇ ਉਹਦੀਆਂ ਸਰਗਰਮੀਆਂ ਜਿਹੜੀਆਂ ਨੇ ਆਪਣੀਆਂ ਤੇਜ਼ ਕੀਤੀਆਂ ਹੋਈਆਂ। ਹੁਣ ਚਾਹੇ ਗੋਦੀ ਮੀਡੀਆ ਦੇ ਵਿਚਲੀ ਗੱਲ ਲੈ ਲਓ ਜਾਂ ਆਕਾਸ਼ਵਾਣੀ ਜਾਂ ਦੂਰਦਰਸ਼ਨ ਦੇ ਪ੍ਰੋਗਰਾਮਾਂ ਦੀ ਗੱਲ ਲੈ ਲਓ, ਉਹਨਾਂ ਸਾਰਿਆਂ ਦੇ ਵਿੱਚ ਤੁਹਾਨੂੰ ਰਾਮ ਮੰਦਰ 22 ਜਨਵਰੀ ਦੇ ਪ੍ਰੋਗਰਾਮ ਜਿਹੜੇ ਨੇ ਉਹਨਾਂ ਸੰਬੰਧੀ ਚਰਚਾ ਜਿਹੜੀ ਹੈ ਜਾਂ ਉਹ ਕਿਵੇਂ ਸੰਪੂਰਨ ਕਰਨੇ ਨੇ, ਉਹਨਾਂ ਦੀ ਗੱਲ ਮੋਦੀ ਸਾਹਿਬ ਕਰਦੇ ਨਜ਼ਰ ਆਉਂਦੇ ਨੇ।
ਇਹ ਆਪਣੇ ਆਪ ਦੇ ਵਿੱਚ ਬੜੀ ਵੱਡੀ ਵਿਡੰਬਣਾ ਹੈ ਕਿ ਭਾਰਤ ਦੇਸ਼, ਜਿਹਨੂੰ ਡੈਮੋਕ੍ਰੇਸੀ ਦੀ ਗੱਲ ਅਸੀਂ ਕਰਦੇ ਹਾਂ, ਸੈਕੂਲਰ ਹੋਣ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਧਰਮ ਆਧਾਰਿਤ ਰਾਜਨੀਤੀ ਜਿਹੜੀ ਹੈ ਉਹ ਅੱਗੋਂ ਆ ਰਹੀ ਹੈ। ਇਹ ਤਾਂ ਹੋਈ ਇੱਕ ਗੱਲ, ਇੱਕ ਧਿਰ ਦੀ ਗੱਲ, ਤੇ ਉਹਨਾਂ ਨੇ ਆਪਣੇ ਨਾਲ ਹੋਰ ਕੁਝ ਇੱਕ ਪਾਰਟੀਆਂ ਜਿਹੜੀਆਂ ਜੋੜਨ ਦਾ ਯਤਨ ਕੀਤਾ ਹੋਇਆ ਐਨਡੀਏ ਨੇ, ਔਰ ਉਸ ਦਾ ਮੁਕਾਬਲਾ ਇੰਡੀਆ ਗੱਠਜੋੜ ਦੇ ਨਾਲ ਹੋਣ ਜਾ ਰਿਹਾ। ਤੋ ਇੰਡੀਆ ਗੱਠਜੋੜ ਉਹਨਾਂ ਨੂੰ ਹਾਲੇ ਤੱਕ ਵੱਡਾ ਚੈਲੰਜ ਦੇਣ ਦੇ ਵਿੱਚ ਕਾਮਯਾਬ ਨਹੀਂ ਹੋ ਰਿਹਾ, ਕਿਉਂਕਿ ਉਹਨਾਂ ਦਾ ਆਪਸੀ ਗੱਠਜੋੜ ਜਿਹੜਾ ਹੈ ਪਾਰਟੀਆਂ ਦਾ, ਵੱਖੋ ਵੱਖਰੀਆਂ ਪਾਰਟੀਆਂ ਦਾ, ਕਿਉਂਕਿ ਦ੍ਰਿਸ਼ਟੀਕੋਣ ਵੱਖਰੇ ਵੱਖਰੇ ਨੇ। ਕੁਝ ਇੱਕ ਪਾਰਟੀਆਂ ਨੈਸ਼ਨਲ ਲੈਵਲ ਤੇ ਕੰਮ ਕਰ ਰਹੀਆਂ ਨੇ, ਕੁਝ ਇੱਕ ਇਲਾਕਾਈ ਪਾਰਟੀਆਂ ਨੇ। ਤੋ ਇਹਨਾਂ ਸਾਰਿਆਂ ਦੇ ਮੱਦੇਨਜ਼ਰ ਉਹਨਾਂ ਦੀ ਸੋਚ ਜਿਹੜੀ ਹੈ ਵੱਖੋ ਵੱਖਰੇ ਮਾਮਲਿਆਂ ਦੇ ਉੱਤੇ ਵੱਖੋ ਵੱਖਰੀ ਹੈ, ਕਿਉਂਕਿ ਭਾਜਪਾ ਦੀ ਸੋਚ ਤਾਂ ਸਿੱਧੀ ਪੱਧਰੀ ਹੈ, ਧਰਮ ਦੇ ਆਧਾਰ ਤੇ ਰਾਜਨੀਤੀ ਕਰਕੇ ਧਰੁਵੀਕਰਨ ਕਰੋ ਔਰ ਜਿੱਤ ਪ੍ਰਾਪਤ ਕਰਨ ਲਈ ਹਰ ਵਾਹ ਲਾ ਦਿਓ। ਉਹਨਾਂ ਵੱਲੋਂ ਤਾਂ ਬੜਾ ਸਾਫ ਸੁਥਰਾ ਏਜੰਡਾ ਹੈ ਉਹਨਾਂ ਦਾ। ਪਰ ਮੁਕਾਬਲੇ ਤੇ ਇੰਡੀਆ ਨਾਂ ਦਾ ਜਿਹੜਾ ਗੱਠਜੋੜ ਹੈ, ਇਸ ਵੱਲੋਂ ਨਾ ਤਾਂ ਹਾਲੇ ਕੋਈ ਮਿਨੀਮਮ ਪ੍ਰੋਗਰਾਮ ਬਣਾਇਆ ਜਾ ਰਿਹਾ ਜਿਹਦੇ ਅਧੀਨ ਸਭ ਨੇ ਇਕੱਠੇ ਹੋਣਾ ਹੈ, ਤੇ ਨਾ ਹੀ ਉਹਨਾਂ ਦਾ ਕੋਈ ਦ੍ਰਿਸ਼ਟੀਕੋਣ ਜਿਹੜਾ ਹੈ ਉਹ ਸਾਹਮਣੇ ਆ ਰਿਹਾ, ਭਾਵੇਂ ਕਿ ਉਹ ਡੈਮੋਕ੍ਰੇਸੀ ਔਰ ਸੈਕੂਲਰਿਜ਼ਮ ਦੀ ਗੱਲ ਜਿਹੜੀ ਹੈ ਉਹ ਕਰਦੇ ਨੇ ਤੇ ਇਸੇ ਰਾਜਨੀਤੀ ਨੂੰ ਉਹ ਅੱਗੋਂ ਲਿਆਉਣਾ ਚਾਹੁੰਦੇ ਨੇ। ਹੁਣ ਮਸਲਾ ਇਹ ਹੈ ਕਿ ਵੱਖੋ ਵੱਖਰੇ ਰਾਜਾਂ ਦੇ ਵਿੱਚ ਵੱਖੋ ਵੱਖਰੀਆਂ ਪਾਰਟੀਆਂ ਨੇ ਜਿਨ੍ਹਾਂ ਦੇ ਨਾਲ ਕਾਂਗਰਸ ਨੇ ਗੱਠਜੋੜ ਕਰਨਾ ਹੈ। ਸਮਾਜਵਾਦੀ ਪਾਰਟੀ ਹੈ ਜਿਸ ਦਾ ਆਧਾਰ ਯੂਪੀ ਦੇ ਵਿੱਚ ਹੈ, ਬੰਗਲਾਦੇਸ਼ ਤੇ ਬੰਗਾਲ ਦੇ, ਪੱਛਮੀ ਬੰਗਾਲ ਦੇ ਵਿੱਚ ਤ੍ਰਿਣਮੂਲ ਕਾਂਗਰਸ ਹੈ। ਇਸੇ ਤਰ੍ਹਾਂ ਉਹਨਾਂ ਵੱਲੋਂ ਯਤਨ ਇਹ ਵੀ ਹੋ ਰਿਹਾ ਕਿ ਮਾਇਆ ਦੇਵੀ ਦੀ ਪਾਰਟੀ ਦੇ ਨਾਲ ਵੀ ਗੱਠਜੋੜ ਯੂਪੀ ਦੇ ਵਿੱਚ ਕੀਤਾ ਜਾਏ, ਜਿਹੜਾ ਸ਼ਾਇਦ ਸੰਭਵ ਨਾ ਹੋਵੇ। ਮਾਰਕਸੀ ਪਾਰਟੀ ਦੇ ਨਾਲ ਵੀ ਉਹਨਾਂ ਨੇ ਗੱਠਜੋੜ ਕਰਨਾ ਹੈ। ਇਸੇ ਤਰ੍ਹਾਂ ਕਮਿਊਨਿਸਟ ਪਾਰਟੀ ਤੇ ਨਾਲ ਤੇ ਮੁੜ ਕੇ ਫੇਰ ਆਮ ਆਦਮੀ ਪਾਰਟੀ ਵੀ ਉਹਨਾਂ ਦੇ ਸਾਹਮਣੇ ਹੈ। ਦੱਖਣ ਦੀਆਂ ਪਾਰਟੀਆਂ ਦੀ ਗੱਲ ਤਾਂ ਵੱਖਰੀ ਹੈ, ਜਿਨ੍ਹਾਂ ਦੇ ਨਾਲ ਗੱਠਜੋੜ ਕਰਨ ਦੀ ਗੱਲ ਉਹ ਲਗਾਤਾਰ ਕਰਦੇ ਆ ਰਹੇ ਨੇ। ਹੁਣ ਇਸ ਮਾਮਲੇ ਤੇ ਵੱਖੋ ਵੱਖਰੇ ਲੈਣ ਦੇਣ ਦੀ ਗੱਲ ਜਿਹੜੀ ਹੈ, ਸੀਟਾਂ ਦੇ ਲੈਣ ਦੇਣ ਦੀ ਗੱਲ, ਉਹਦੇ ਸੰਬੰਧੀ ਵਾਰਤਾ ਜਿਹੜੀ ਹੈ ਆਰੰਭੀ ਜਾ ਚੁੱਕੀ ਹੈ, ਪਰ ਹਾਲੇ ਤੱਕ ਕੋਈ ਸਾਰਥਕ ਸਿੱਟੇ ਨਹੀਂ ਨਿਕਲੇ। ਆ ਪਿੱਛੇ ਕੱਲ ਆਮ ਆਦਮੀ ਪਾਰਟੀ ਦੇ ਨਾਲ ਹਰਿਆਣਾ, ਪੰਜਾਬ, ਦਿੱਲੀ, ਚੰਡੀਗੜ੍ਹ ਤੇ ਮੁੜ ਕੇ ਗੁਜਰਾਤ, ਇਹਨਾਂ ਥਾਵਾਂ ਤੇ ਆਪਸ ਵਿੱਚ ਸੀਟਾਂ ਦੀ ਵੰਡ ਦਾ ਮਾਮਲਾ ਸਾਹਮਣੇ ਆਇਆ। ਦੇਖੋ, ਕੁਝ ਦਿਨ ਪਹਿਲਾਂ ਭਗਵੰਤ ਮਾਨ ਜਿਹੜੇ ਕਿ ਪੰਜਾਬ ਦੇ ਮੁੱਖ ਮੰਤਰੀ ਨੇ, ਆਮ ਆਦਮੀ ਪਾਰਟੀ ਦੇ ਸਿਰਕੱਢ ਨੇਤਾ ਨੇ, ਉਹਨਾਂ ਨੇ ਇੱਕ ਗੱਲ ਨਾਲ ਬੜਾ ਗੁੰਝਲਦਾਰ ਸਥਿਤੀ ਬਣਾ ਦਿੱਤੀ। ਹਿੰਦੁਸਤਾਨ ਪੱਧਰ ਤੇ ਤਾਂ ਗੱਠਜੋੜ ਦੀ ਗੱਲ ਹੁੰਦੀ ਆ ਆਪਸ ਵਿੱਚ ਦੋਹਾਂ ਪਾਰਟੀਆਂ ਦੀ, ਪਰ ਉਹਨਾਂ ਨੇ ਕਹਿ ਦਿੱਤਾ ਇੱਕ ਸੀ ਕਾਂਗਰਸ, ਭਾਵ ਕਾਂਗਰਸ ਦੀ ਹੋਂਦ ਹੀ ਕੋਈ ਨਹੀਂ ਸੀ ਆ। ਤੇ ਇੱਧਰ ਜਿਸ ਵੇਲੇ ਸਿੱਧੂ ਸਾਹਿਬ ਇੱਕ ਪਾਸੇ ਤਾਂ ਇਸ ਗੱਲ ਦੀ ਵਕਾਲਤ ਕਰਦੇ ਨੇ ਕਾਂਗਰਸ ਦੇ ਵਿੱਚ ਬੈਠ ਕੇ, ਇਹ ਵੀ ਬਿੱਟੂ ਸਾਹਿਬ ਵੀ, ਕਿ ਭਾਈ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਕਰ ਲੈਣਾ, ਪਰ ਦੂਜੇ ਪਾਸੇ ਉਹਨਾਂ ਦੀ ਕੱਲ੍ਹ ਦੀ ਸਟੇਟਮੈਂਟ ਦੇਖੋ ਜਿਹਦੇ ਵਿੱਚ ਉਹ ਕਹਿੰਦੇ ਨੇ ਕੇਜਰੀਵਾਲ ਵੀ ਚੋਰ ਹੈ ਔਰ ਪੰਜਾਬ ਦਾ ਮੁੱਖ ਮੰਤਰੀ ਉਹ ਵੀ ਚੋਰ ਹੈ। ਤੋ ਜਿਸ ਵੇਲੇ ਇਸ ਕਿਸਮ ਦੇ ਵਾਰਤਾਲਾਪ ਜਾਂ ਬੋਲ ਸਾਨੂੰ ਸੁਣਨ ਨੂੰ ਮਿਲਦੇ ਨੇ, ਉਸ ਹਾਲ ਦੇ ਵਿੱਚ ਜੇ ਇਹਨਾਂ ਦੋਹਾਂ ਪਾਰਟੀਆਂ ਦਾ ਗੱਠਜੋੜ ਪੰਜਾਬ ਦੇ ਵਿੱਚ ਹੁੰਦਾ ਵੀ ਹੈ, ਜਿਹਦੀ ਬਹੁਤੀ ਸੰਭਾਵਨਾ ਬਣੀ ਹੋਈ ਹੈ, ਤੇ ਕੀ ਹੇਠਲੇ ਲੈਵਲ ਤੇ ਕੋਈ ਸਹੀ ਸਿੱਟੇ ਇਹ ਕੱਢ ਸਕੇਗਾ? ਸੋ ਪੰਜਾਬ ਦੇ ਵਿੱਚ ਹਾਲੇ ਦ੍ਰਿਸ਼ ਜਿਹੜਾ ਹੈ, ਜਿਵੇਂ ਕਿ ਤੁਸੀਂ ਮੈਂ ਉੱਪਰਲੇ ਪੱਖ ਦੀ ਕੋਈ ਗੱਲ ਕੀਤੀ ਹੈ 2024 ਦੀਆਂ ਚੋਣਾਂ ਦੇ ਮਾਮਲੇ ਤੇ ਵੱਖੋ ਵੱਖਰੇ ਸੂਬਿਆਂ ਦੀ, ਪਰ ਪੰਜਾਬ ਕਿਉਂਕਿ ਸਾਡਾ ਆਪਣਾ ਕੰਸਰਨ ਹੈ, ਇਹਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਆਪਸ ਵਿੱਚ ਦੀ ਮੇਲ ਜੋਲ ਦੀ ਗੱਲ ਹੋ ਸਕਦੀ ਹੈ। ਵਿੱਚ ਵਿਚਾਲੇ ਕਮਿਊਨਿਸਟ ਪਾਰਟੀ, ਮਾਰਕਸਵਾਦੀ ਜਾਂ ਹੋਰ ਜਿਹੜੀਆਂ ਇਹੋ ਜਿਹੀਆਂ ਧਿਰਾਂ ਨੇ, ਉਹ ਭਾਜਪਾ ਨਾਲ ਤੇ ਅਕਾਲੀ ਦਲ ਦੇ ਨਾਲ ਤਾਂ ਜਾਣਗੀਆਂ ਨਹੀਂ, ਉਹ ਜਾਂ ਬਸਪਾ ਦੇ ਨਾਲ ਕੋਈ ਗੱਠਜੋੜ ਕਰਨਗੀਆਂ ਤੇ ਨਾ ਜਾਂ ਫਿਰ ਉਹ ਕਾਂਗਰਸ ਤੇ ਆਮ ਆਦਮੀ ਪਾਰਟੀ ਨਾਲ ਕਰਨਗੀਆਂ, ਭਾਵੇਂ ਕਿ ਉਹਨਾਂ ਨੂੰ ਸੀਟ ਕੋਈ ਵੀ ਪੰਜਾਬ ਦੇ ਵਿੱਚੋਂ ਨਹੀਂ ਮਿਲਣੀ। ਹੁਣ ਸੀਟਾਂ ਮਿਲਣ ਦੀ ਗੱਲ ਜਿਹੜੀ ਹੈ, ਪਹਿਲਾਂ ਕਾਂਗਰਸ ਨੇ 8 ਸੀਟਾਂ ਲੈਣ ਦੀ ਪੰਜਾਬ ਦੇ ਵਿੱਚ ਗੱਲ ਕੀਤੀ ਤੇ 5 ਸੀਟਾਂ ਆਮ ਆਦਮੀ ਪਾਰਟੀ ਨੂੰ ਦੇਣ ਦੀ ਗੱਲ ਕੀਤੀ। ਇੱਕ ਚੰਡੀਗੜ੍ਹ ਦੀ ਸੀਟ ਦੇ ਉੱਤੇ ਵੀ ਆਪਣਾ ਹੱਕ ਜਿਹੜਾ ਹੈ ਉਹਨਾਂ ਨੇ ਜਮਾਇਆ, ਪਰ ਸੁਣਨ ਵਿੱਚ ਆਉਂਦਾ ਕੱਲ੍ਹ ਦੀਆਂ ਕੋਈ ਕਨਸੋਆਂ ਨੇ ਵੀ ਜਿਹੜੀਆਂ ਇਹ 13 ਤੇ ਇੱਕ 14 ਸੀਟਾਂ ਨੇ, ਇਹ ਆਪਸ ਵਿੱਚ 7-7 ਸੀਟਾਂ ਜਿਹੜੀਆਂ ਵੰਡੀਆਂ ਜਾਣਗੀਆਂ। ਹੁਣ ਕਾਂਗਰਸ ਦੇ ਜਿਹੜੇ ਲੋਕ ਨੇ ਉਹ ਵੀ ਯਤਨ ਇਸ ਗੱਲ ਲਈ ਕਰਦੇ ਨੇ ਵੀ ਸੀਟਾਂ ਨੇ ਉਹਨਾਂ ਦੇ ਉੱਤੇ ਕੋਈ ਗੱਲ ਜਿਹੜੀ ਆ, ਜਿਹੜੇ ਐਮਪੀ ਖੜੇ ਹੋਏ ਸੀ ਉਹ ਉਹ ਇਹ ਯਤਨ ਕਰਦੇ ਨੇ ਵੀ ਸਾਡੀਆਂ ਸੀਟਾਂ ਜਿਹੜੀਆਂ ਨੇ ਉਹ ਪੱਕੀਆਂ ਰਹਿ ਜਾਣ, ਭਾਵ ਅਸੀਂ ਇਲੈਕਸ਼ਨ ਲੜ ਸਕੀਏ। ਉਹਨਾਂ ਨੂੰ ਪਾਰਟੀ ਦੇ ਹਿੱਤ ਪਿਆਰੇ ਨਹੀਂ, ਉਹਨਾਂ ਨੂੰ ਨਿੱਜੀ ਹਿੱਤ ਪਿਆਰੇ ਲੱਗਦੇ ਨੇ। ਇਸੇ ਕਰਕੇ ਇਹ ਗੱਲ ਹਾਲ ਦੀ ਘੜੀ ਕਹਾਂ ਨਹੀਂ ਤੁਰ ਸਕੀ। ਪਰ ਜੇ ਦੋਏ ਹਾਈ ਕਮਾਂਡ ਜਿਹੜੀਆਂ ਨੇ ਉਹ ਇਸ ਗੱਲ ਦਾ ਨਿਰਣਾ ਕਰ ਲੈਣਗੀਆਂ ਕਿ ਭਾਈ ਇੱਥੇ ਦੋਹਾਂ ਧਿਰਾਂ ਨੇ ਆਪਸ ਵਿੱਚ ਪੈਚਅਪ ਕਰਕੇ ਸੀਟਾਂ ਦੀ ਵੰਡ ਕਰਕੇ ਅੱਗੋਂ ਤੁਰਨਾ ਹੈ, ਤੇ ਸੰਭਾਵਨਾ ਇਸ ਗੱਲ ਦੀ ਹੋ ਸਕਦੀ ਹੈ ਕਿ ਬਰਾਬਰ ਦੀਆਂ ਸੀਟਾਂ ਦੇ ਉੱਤੇ ਗੱਠਜੋੜ ਹੋ ਜਾਏ ਤੇ ਮੁਕਾਬਲੇ ਦੇ ਉੱਤੇ ਅਕਾਲੀ ਦਲ ਤੇ ਭਾਜਪਾ ਜਿਹੜਾ ਹੈ ਉਹ ਉਹਦੇ ਇਕੱਠੇ ਹੋਣ ਦੀਆਂ ਕਿਤੇ ਕਿਤੇ ਸੰਭਾਵਨਾਵਾਂ ਦਿਸਦੀਆਂ ਨੇ। ਪਰ ਅਕਾਲੀ ਦਲ ਦਾ ਪਹਿਲਾਂ ਇੱਕ ਹੋਣ ਦੀ ਗੱਲ ਸਾਹਮਣੇ ਆ ਰਹੀ ਹੈ, ਢੀਂਡਸਾ ਧੜਾ, ਜਗੀਰ ਕੌਰ, ਇਹ ਸਾਰੇ ਇਕੱਠੇ ਹੋਣ ਦੀ ਗੱਲ ਵੀ ਤੁਰਦੀ ਹੈ, ਪਰ ਕਿ ਮਾਨ ਸਾਹਿਬ ਜਿਹੜੇ ਨੇ ਉਹ ਇਸ ਮਾਮਲੇ ਤੇ ਅੱਗੋਂ ਪੈਰ ਨਹੀਂ ਪੱਟ ਰਹੇ। ਤੋ ਇਹ ਸਾਰਾ ਦ੍ਰਿਸ਼ ਹੈ ਜਿਹੜਾ ਸਾਨੂੰ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਿਹਾ।
ਸੋ ਅਜੇ ਪੂਰੀ ਤਰ੍ਹਾਂ ਸਥਿਤੀ ਸਪਸ਼ਟ ਨਹੀਂ ਜਾਪਦੀ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਹਜੇ ਮੀਟਿੰਗਾਂ ਦਾ ਦੌਰ ਜਾਰੀ ਹੈਗਾ, ਭਾਵੇਂ ਕਿ ਇਹਨਾਂ ਦਾ ਕੋਈ ਸੀਟਾਂ ਦਾ ਆਪਸੀ ਖਿੱਚੋਤਾਣ ਲਗਾ ਲਓ, ਚਾਹੇ ਪੰਜਾਬ ਦੀ ਸੀਟਾਂ ਨੂੰ ਲੈ ਕੇ ਜਾਂ ਕਿਤੇ ਹੋਰ, ਪਰ ਭਾਜਪਾ ਦੇ ਸਾਹਮਣੇ ਵੱਡੀ ਚੁਣੌਤੀ ਦੇਣ ਵਿੱਚ ਅਜੇ ਪੂਰੀ ਤਰ੍ਹਾਂ ਇੰਡੀਆ ਗੱਠਜੋੜ ਕਾਮਯਾਬ ਨਹੀਂ ਹੋ ਰਿਹਾ ਦਿਖਾਈ ਦੇ ਰਿਹਾ। ਇੱਕ ਥੋੜਾ ਸਮਾਂ ਪਹਿਲਾਂ ਹੀ ਜੀ ਰਾਜਸਥਾਨ ਦੇ ਵਿੱਚ ਵਿਧਾਨ ਸਭਾ ਚੋਣਾਂ ਹੁੰਦੀਆਂ ਨੇ, ਉੱਥੇ ਭਾਰਤੀ ਜਨਤਾ ਪਾਰਟੀ ਜਿੱਤ ਹੁੰਦੀ ਹੈ ਤੇ ਸਰਕਾਰ ਉਹਨਾਂ ਦੀ ਬਣ ਜਾਂਦੀ ਹੈ। ਇੱਕ ਉੱਥੇ ਜਿਹੜੀ ਵਿਧਾਨ ਸਭਾ ਸੀਟ ਸੀ ਉਹ ਦੀ ਚੋਣ ਪੈਂਡਿੰਗ ਪਈ ਸੀ, ਜਿੱਥੇ ਹੁਣ ਚੋਣ ਹੋਈ ਹੈ। ਸਰਕਾਰ ਵੀ ਭਾਰਤੀ ਜਨਤਾ ਪਾਰਟੀ ਦੀ ਹੈ ਔਰ ਜੋ ਉੱਥੇ ਉਮੀਦਵਾਰ ਸੀ ਉਹ ਵੀ ਭਾਰਤੀ ਜਨਤਾ ਪਾਰਟੀ ਸਰਕਾਰ ਦੇ ਵਿੱਚ ਰਾਜਸਥਾਨ ਦੇ ਵਿੱਚ ਬਤੌਰ ਰਾਜ ਮੰਤਰੀ ਵਜੋਂ ਅਹੁਦਾ ਸੰਭਾਲ ਚੁੱਕੇ ਨੇ, ਪਰ ਜਦੋਂ ਚੋਣਾਂ ਦੇ ਵਿੱਚ ਉਤਰੇ ਤਾਂ ਉਹ ਚੋਣ ਹਾਰ ਜਾਂਦੇ ਨੇ। ਜਿਸ ਤੋਂ ਬਾਅਦ ਜੇਕਰ ਆਪਾਂ ਮੌਜੂਦਾ ਸਥਿਤੀ ਗੱਲ ਕਰੀਏ, ਕੀ ਲੱਗਦਾ ਹੈ ਸਰਕਾਰ ਵੀ ਹੈ ਔਰ ਜੋ ਉਮੀਦਵਾਰ ਉਹ ਮੰਤਰੀ ਵੀ ਹੋਵੇ ਤੇ ਉਹ ਹਾਰ ਜਾਵੇ, ਕੀ ਸੰਕੇਤ ਦਿੰਦੇ ਆ ਜੀ?
ਦੇਖੋ, ਵੋਟਰਾਂ ਦਾ ਕੁਝ ਵੀ ਪਤਾ ਨਹੀਂ ਹੁੰਦਾ। ਤੁਸੀਂ ਉਹ ਗੱਲ ਲੈ ਲਓ ਵੀ ਜਿਸ ਵੇਲੇ ਦਿੱਲੀ ਦੇ ਵਿੱਚ ਇੱਕ ਪਾਸੇ ਭਾਰਤੀ ਜਨਤਾ ਪਾਰਟੀ ਮੈਂਬਰ ਪਾਰਲੀਮੈਂਟ ਦੀਆਂ ਸਾਰੀਆਂ ਲਗਭਗ ਸੀਟਾਂ ਜਿੱਤ ਲੈਂਦੀ ਆ, ਪਰ ਦੂਜੇ ਪਾਸੇ 2-3 ਮਹੀਨੇ ਬਾਅਦ ਹੀ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਆਉਂਦੀਆਂ ਨੇ ਤੇ ਉਹ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਲਗਭਗ ਸਾਰੀਆਂ ਭੁਗਤ ਜਾਂਦੀਆਂ ਨੇ। ਦੂਜੇ ਪਾਸੇ ਇਹ ਦੇਖੋ ਵੀ ਪੰਜਾਬ ਦੇ ਵਿੱਚ ਜਿਸ ਵੇਲੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਆ ਤੇ ਇੱਕ ਸੀਟ ਖਾਲੀ ਹੁੰਦੀ ਆ ਹੁਣ ਵਾਲੇ ਮੁੱਖ ਮੰਤਰੀ ਦੀ ਸੰਗਰੂਰ ਦੀ, ਤੇ ਉੱਥੇ ਜਿੱਤ ਜਿਹੜੀ ਆ ਅਕਾਲੀ ਦਲ ਮਾਨ ਦੀ ਹੋ ਜਾਂਦੀ ਹੈ। ਇਹ ਆਪਣੇ ਆਪ ਦੇ ਵਿੱਚ ਬੜੇ ਵੱਡੇ ਸਵਾਲ ਨੇ ਕਿ ਲੋਕ ਬੜੀ ਛੇਤੀ ਸਾਰੀ ਗੱਲ ਨੂੰ ਬੜੇ ਢੰਗ ਨਾਲ ਸਮਝਦੇ ਨੇ ਔਰ ਉਹਦੇ ਅਨੁਸਾਰ ਐਕਟ ਕਰਦੇ ਨੇ। ਮੇਰਾ ਕਹਿਣ ਦਾ ਭਾਵ ਇਹ ਆ ਵੀ ਉਹਨਾਂ ਨੂੰ ਜਿੰਨੀ ਜਲਦੀ ਅਹਿਸਾਸ ਇਸ ਗੱਲ ਦਾ ਹੋ ਜਾਂਦਾ ਵੀ ਅਸੀਂ ਤਾਂ ਗਲਤ ਚੋਣ ਕਰ ਲਈ, ਜਾਂ ਸਥਾਨਿਕ ਤੌਰ ਤੇ ਜਿਹੜੀ ਅਸੀਂ ਚੋਣ ਕੀਤੀ ਆ ਉਹਦੇ ਵਿੱਚ ਸਹੀ ਪੱਖ ਜਿਹੜੇ ਆ ਸਾਹਮਣੇ ਨਹੀਂ ਆ ਸਕੇ, ਸਹੀ ਸਿੱਟੇ ਨਹੀਂ ਸਾਹਮਣੇ ਆ ਸਕੇ, ਤੇ ਉਹਨਾਂ ਨੇ ਮਿਲ ਕੇ ਫੇਰ ਰਿਵਰਟ ਕਰਨਾ ਸ਼ੁਰੂ ਕਰ ਦਿੱਤਾ। ਉੱਦਾਂ ਵੀ ਕਿਹਾ ਇਹ ਜਾਂਦਾ ਵੀ ਪੰਜਾਬ ਦੇ ਲੋਕ ਬੜੇ ਜਜ਼ਬਾਤੀ ਨੇ। ਪੰਜਾਬੀ ਤਾਂ ਹੈਗੇ ਨੇ ਪਰ ਬਹੁਤ ਵੱਡੀ ਗਿਣਤੀ ਵਿੱਚ ਤਾਂ ਪੰਜਾਬੀ ਨਹੀਂ, ਉੱਥੇ ਤਾਂ ਹੋਰ ਲੋਕ ਵੀ ਨੇ। ਭਾਵ ਮੇਰਾ ਕਹਿਣ ਦਾ ਇਹ ਹੈ ਵੀ ਲੋਕਾਂ ਦੀ ਲਹਿਰ ਜਿਸ ਪਾਸੇ ਵੱਲ ਨੂੰ ਤੁਰਦੀ ਹੈ ਤੁਰੀ ਜਾਂਦੀ ਹੈ, ਔਰ ਸਮੇਂ ਤੇ ਸਥਾਨ ਦੇ ਅਨੁਸਾਰ ਉਹ ਕਈ ਗੱਲਾਂ ਦਾ ਫੈਸਲਾ ਕਰਦੇ ਨੇ ਤੇ ਅੱਗੋਂ ਗੱਲ ਤੋਰ ਲੈਂਦੇ ਨੇ। ਹੁਣ ਤੁਸੀਂ ਦੇਖੋ ਕੋਈ ਭਾਜਪਾ ਰਾਜਸਥਾਨ ਦੇ ਵਿੱਚ ਜਿੱਤਦੀ ਹੈ, ਸਿਰਫ 2-3% ਦਾ ਫਰਕ ਸੀ ਸਾਰਾ ਵੋਟਾਂ ਦੀ ਜੀ ਪਰਸੈਂਟੇਜ ਦੇ ਪੱਖ ਤੋਂ ਰਾਜਸਥਾਨ ਦੇ ਵਿੱਚ ਦੇਖੀਏ, ਤੇ ਹੁਣ ਵੀ ਇਸ ਕਿਸਮ ਦਾ ਹੀ ਫਰਕ ਜਿਹੜਾ ਦੇਖਣ ਨੂੰ ਮਿਲਿਆ। ਕਾਂਗਰਸ ਦੀਆਂ ਕੁਝ ਵੋਟਾਂ ਜਿਹੜੀਆਂ ਵੱਧ ਹੋ ਗਈਆਂ ਤੇ ਉੱਥੇ ਰਾਜ ਕਰਨ ਵਾਲੀ ਪਾਰਟੀ ਭਾਜਪਾ ਦਾ ਜਿਹੜਾ ਕੈਂਡੀਡੇਟ ਸੀ ਉਹਦੀਆਂ ਵੋਟਾਂ ਘੱਟ ਗਈਆਂ। ਤੋ ਇਸ ਕਰਕੇ ਉਹ ਜਿੱਤ ਜਿਹੜੀ ਹੈ ਇਹ ਕੋਈ ਹੈਰਾਨੀਜਨਕ ਜਿੱਤ ਨਹੀਂ ਹੈ। ਇਸ ਨੂੰ ਇਸ ਢੰਗ ਨਾਲ ਵੀ ਨਹੀਂ ਲਿਆ ਜਾਣਾ ਚਾਹੀਦਾ ਵੀ ਭਾਜਪਾ ਜਿਹੜੀ ਆ ਪਹਿਲਾਂ ਜਿੱਤ ਗਈ ਤੇ ਹੁਣ ਬੜੀ ਛੇਤੀ ਲੋਕਾਂ ਦਾ ਚਾਅ ਉਹਨਾਂ ਤੋਂ ਲੱਥ ਗਿਆ। ਅਸਲ ਵਿੱਚ ਹਰ ਇਲਾਕੇ ਦੇ ਵਿੱਚ ਸ਼ਖਸੀਅਤ ਦੇ ਅਨੁਸਾਰ ਵੀ ਕੁਝ ਵੋਟਾਂ ਦਾ ਲੈਣ ਦੇਣ ਜਿਹੜਾ ਹੈ ਹੁੰਦਾ, ਤੇ ਕਈ ਵਾਰੀ ਇਹ ਵੀ ਹੋ ਜਾਂਦਾ ਵੀ ਸਰਕਾਰ ਨੂੰ ਇਹ ਸੀ ਵੀ ਅਸੀਂ ਤਾਂ ਰਾਜ ਭਾਗ ਦੇ ਵਿੱਚ ਆ, ਹੁਣ ਅਸੀਂ ਚੋਣ ਜਿੱਤਣੀ ਜਿੱਤਣੀ ਆ ਤੇ ਉਹ ਅਸੀਂ ਜਿੱਤ ਹੀ ਸਕਦੇ ਹਾਂ। ਤੋ ਇਸ ਗੱਲ ਦੇ ਵਿੱਚ ਸ਼ਾਇਦ ਉਹਨਾਂ ਨੇ ਚੋਣ ਪ੍ਰਚਾਰ ਉਸ ਢੰਗ ਦੇ ਨਾਲ ਨਾ ਕੀਤਾ ਹੋਵੇਗਾ ਤੇ ਉਹਨਾਂ ਨੂੰ ਇਸ ਗੱਲ ਦੀ ਹਾਰ ਹੋਵੇ। ਪਰ ਉਂਝ ਜਾਪਦਾ ਇਹ ਆ ਵੀ ਰਾਜਸਥਾਨ ਦੇ ਵਿੱਚ ਕਾਂਗਰਸ ਤੇ ਭਾਜਪਾ ਬਰਾਬਰ ਦੀ ਟੱਕਰ ਵਿੱਚ ਨੇ। ਹੋਰ ਜਿਹੜੇ ਸਾਡੇ ਕੋਲ ਉੱਤਰੀ ਭਾਰਤ ਦੇ ਜਿਹੜੇ ਸੂਬੇ ਨੇ ਉਹਨਾਂ ਵਿੱਚ ਵੀ ਕਾਂਗਰਸ ਤੇ ਭਾਜਪਾ ਲਗਭਗ ਇੱਕੋ ਜਿਹੀ ਸਥਿਤੀ ਵਿੱਚ ਲੱਗਦੇ ਨੇ। ਮੱਧ ਪ੍ਰਦੇਸ਼ ਵਿੱਚ ਜ਼ਰੂਰ ਉਹਨਾਂ ਨੇ ਵੱਧ ਭਾਜਪਾ ਨੇ ਪਰਸੈਂਟੇਜ ਜਿਹੜੀ ਹੈ ਪ੍ਰਾਪਤ ਕੀਤੀ ਹੈ।
ਜੀ ਜੀ ਬਿਲਕੁਲ। ਪੰਜਾਬ ਦੀ ਜੇ ਗੱਲ ਕਰੀਏ, ਹੁਣ ਪੰਜਾਬ ਵਿੱਚ ਨਵਜੋਤ ਸਿੱਧੂ ਫੇਰ ਲੱਗਦਾ ਬਾਗੀ ਸੁਰਾਂ ਕੱਢ ਰਹੇ ਨੇ। ਪਿਛਲੇ ਦਿਨਾਂ ਦੌਰਾਨ ਹੁਣ ਦੇਖਣ ਵਿੱਚ ਆਇਆ ਕਿ ਉਹ ਆਪਣੀਆਂ ਰੈਲੀਆਂ ਵੀ ਕਰ ਰਹੇ ਨੇ, ਭਾਵੇਂ ਕਿ ਉਹ ਕਾਂਗਰਸ ਦੇ ਬੈਨਰ ਹੇਠ ਰੈਲੀਆਂ ਕਰ ਰਹੇ ਨੇ, ਪਰ ਜੇਕਰ ਆਪਾਂ ਕਾਂਗਰਸ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦੀ ਗੱਲ ਕਰੀਏ ਤਾਂ ਉਹਨਾਂ ਨਾਲ ਇੱਕ ਸੁਰ ਹੁੰਦੀ ਦਿਖਾਈ ਨਹੀਂ ਦੇ ਰਹੀ। ਭਾਈ ਹਰੇਕ ਵਾਰ ਕਿ ਜਦੋਂ ਚੋਣਾਂ ਦਾ ਸਮਾਂ ਨਜ਼ਦੀਕ ਆ ਜਾਂਦਾ ਹੈ, ਕਾਂਗਰਸ ਆਪੋ ਆਪਣੇ ਪਾਟੋ ਧੜ ਵਿੱਚ ਉਲਝ ਕੇ ਰਹਿ ਜਾਂਦੀ ਹੈ। ਪੰਜਾਬ ਵਿੱਚ ਵਿਰੋਧੀ ਧਿਰ ਦਾ ਰੋਲ ਤਾਂ ਉਹਨਾਂ ਨੇ ਕੀ ਨਿਭਾਉਣਾ, ਉਹਨਾਂ ਨੂੰ ਲੱਗਦਾ ਆਪਣਾ ਹੀ ਜੋ ਆਧਾਰ ਹੈ ਉਹਨੂੰ ਕਾਮਯਾਬ ਰੱਖਣ ਵਿੱਚ ਵੀ ਬੜੀ ਮੁਸ਼ਕਲ ਆਉਣੀ ਹੈ, ਕਿਉਂਕਿ ਜਿਸ ਤਰ੍ਹਾਂ ਦਾ ਕਾਟੋ ਕਲੇਸ਼ ਫਿਰ ਉੱਠ ਰਿਹਾ ਹੈਗਾ, ਕਿਉਂਕਿ ਜਦੋਂ ਵਿਧਾਨ ਸਭਾ ਚੋਣਾਂ ਸੀ ਉਸ ਤਰ੍ਹਾਂ ਉਦੋਂ ਵੀ ਮਾਹੌਲ ਅਜਿਹਾ ਹੀ ਬਣਿਆ ਸੀਗਾ। ਹੁਣ ਕਿਸ ਤਰ੍ਹਾਂ ਜੇਕਰ ਇਸ ਤਰ੍ਹਾਂ ਚੱਲਦਾ ਰਿਹਾ ਕਿ ਕੀ ਇਹ ਕਾਂਗਰਸ ਦਾ ਜੋ ਕਾਟੋ ਕਲੇਸ਼ ਆ ਉਹ ਨਿਬੜ ਸਕਦਾ?
ਦੇਖੋ, ਗੱਲ ਇਹ ਆ ਵੀ ਬੜਾ ਵੱਡਾ ਕਲੇਸ਼ ਜਿਹੜਾ ਹੈ ਕਾਂਗਰਸ ਦੇ ਵਿੱਚ ਹੈ। ਅਸਲ ਵਿੱਚ ਤਾਂ ਸਾਖੀ ਤੌਰ ਤੇ ਸਿੱਧੂ ਸਾਹਿਬ ਆਪਣਾ ਵਾਰ ਚਾਹੁੰਦੇ ਨੇ। ਦੂਜਾ, ਉਹ ਕੁਝ ਇੱਕ ਮਾਮਲਿਆਂ ਦੇ ਵਿੱਚ ਬੜੇ ਸਪਸ਼ਟ ਨੇ, ਜਿਨ੍ਹਾਂ ਮਾਮਲਿਆਂ ਦੇ ਵਿੱਚ ਪੰਜਾਬ ਦੇ ਕਾਂਗਰਸੀ ਸਪਸ਼ਟ ਨਹੀਂ। ਤੋ ਕਿਉਂਕਿ ਸਿੱਧੂ ਸਾਹਿਬ ਪੰਜਾਬੀਆਂ ਦੀ ਦੁੱਖ ਦੀ ਰਗ ਦੇ ਉੱਤੇ ਨਿਗਾਹ ਜਿਹੜੀ ਨਬਜ ਪਛਾਣਦੇ ਨੇ ਔਰ ਉਸ ਢੰਗ ਦੇ ਨਾਲ ਉਹ ਕੰਮ ਕਰਦੇ ਨੇ, ਉਹਨਾਂ ਦੀਆਂ ਗੱਲਾਂ ਸੁਣਦੇ ਨੇ ਤੇ ਉਹਨਾਂ ਦੇ ਅਨੁਸਾਰ ਉਹ ਜਜ਼ਬਾਤ ਦੇ ਵਿੱਚ ਗੱਲਾਂ ਕਰਦੇ ਨੇ, ਤੇ ਉਹਨਾਂ ਦੀ ਫੋਲੋਇੰਗ ਜਿਹੜੀ ਹੈ, ਭਾਵੇਂ ਉਹ ਕਾਂਗਰਸ ਵਿੱਚ ਦੀ ਫੋਲੋਇੰਗ ਹੈ, ਉਹ ਸਾਹਮਣੇ ਦਿਖਾਈ ਦਿੰਦੀ ਹੈ। ਕਿਉਂਕਿ ਕਾਂਗਰਸ ਦੇ ਵਿੱਚ ਇਸ ਵੇਲੇ ਕੋਈ ਸਹੀ ਢੰਗ ਦਾ ਜਿਹੜਾ ਵਿਅਕਤੀ ਹੈ ਉਹ ਆਪਣੇ ਆਪ ਨੂੰ ਵਾਰ ਨਹੀਂ ਸਕਿਆ। ਬਾਜਵਾ ਸਾਹਿਬ ਨੇ ਉਹਨਾਂ ਨੂੰ ਪੰਜਾਬ ਦੇ ਲੋਕਾਂ ਨੇ ਬਹੁਤਾ ਸਵੀਕਾਰ ਨਹੀਂ ਕੀਤਾ ਹੋਇਆ। ਹੁਣ ਵਾਲਾ ਜਿਹੜਾ ਪ੍ਰਧਾਨ ਹੈ ਉਸ ਦੀ ਗੱਲ ਵੀ ਲੋਕਾਂ ਦੇ ਸਾਹਮਣੇ ਠੀਕ ਢੰਗ ਦੇ ਨਾਲ ਨਹੀਂ ਆ ਸਕੀ। ਕਹਿਣ ਦਾ ਭਾਵ ਇਹ ਹੈ ਕਿ ਪੰਜਾਬ ਦੇ ਵਿਚਲੀ ਕਾਂਗਰਸ ਜਿਹੜੀ ਹੈ ਉਸ ਦਾ ਵਾਰ ਤਾਂ ਕੀ ਹੋਣਾ ਹੈ, ਉਹ ਆਪਣੇ ਆਪ ਨੂੰ ਇੱਕ ਆਪੋਜੀਸ਼ਨ ਪਾਰਟੀ ਦੇ ਤੌਰ ਤੇ ਵੀ ਸਥਾਪਿਤ ਕਰਨ ਦੇ ਵਿੱਚ ਕਾਮਯਾਬ ਨਹੀਂ ਹੋ ਸਕੀ। ਤੇ ਸਿੱਧੂ ਸਾਹਿਬ ਇਸ ਗੱਲ ਲਈ ਯਤਨਸ਼ੀਲ ਨੇ। ਹਾਈ ਕਮਾਂਡ ਦੇ ਵਿੱਚ ਉਹਨਾਂ ਦੀ ਪਹੁੰਚ ਤਾਂ ਹੈ, ਉਹਨਾਂ ਨੂੰ ਦਬਕੇ ਵੀ ਮਾਰੇ ਜਾ ਰਹੇ ਨੇ ਵੀ ਭਾਈ ਤੁਸੀਂ ਡਿਸਪਲਿਨ ਦੇ ਵਿੱਚ ਰਹਿ ਕੇ ਕੰਮ ਕਰੋ, ਪਰ ਨਾਲ ਦੀ ਨਾਲ ਇਹ ਵੇਖਣ ਨੂੰ ਵੀ ਮਿਲਦਾ ਵੀ ਕੋਈ ਕਾਰਵਾਈ ਉਹਨਾਂ ਵੱਲੋਂ ਨਹੀਂ ਹੋ ਰਹੀ ਉੱਪਰਲੀ ਲੀਡਰਸ਼ਿਪ ਵੱਲੋਂ। ਇਹ ਤੋਂ ਇਹ ਵੀ ਸੰਕੇਤ ਮਿਲਦੇ ਨੇ ਵੀ ਸ਼ਾਇਦ ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਫੇਰ ਬਾਗਡੋਰ ਜਿਹੜੀ ਹੈ ਪੰਜਾਬ ਦੀ ਸੰਭਾਲ ਦਿੱਤੀ ਜਾਵੇ ਔਰ ਉਹੀ ਪੰਜਾਬ ਦੇ ਵਿੱਚ ਚੋਣ ਮੁਹਿੰਮ ਜਿਹੜੀ ਹੈ ਉਸ ਦੀ ਅਗਵਾਈ ਕਰਨਗੇ। ਪਰ ਦੂਜੇ ਪਾਸੇ ਇਹ ਵੀ ਲੱਗਦਾ ਵੀ ਕਾਂਗਰਸ ਪਾਰਟੀ ਦੀ ਉੱਪਰਲੀ ਲੀਡਰਸ਼ਿਪ ਨੂੰ ਭਈ ਜਿਸ ਢੰਗ ਦੇ ਨਾਲ ਆਮ ਆਦਮੀ ਪਾਰਟੀ ਦੇ ਨਾਲ ਇੱਟ ਖੜਕਾ ਲੈਣ ਦਾ ਉਹ ਯਤਨ ਕਰਦੇ ਨੇ, ਸ਼ਾਇਦ ਉਹ ਟੈਸਟ ਹੀ ਕਰ ਰਹੇ ਹੋਣ ਵੀ ਇਸ ਕਿਸਮ ਦਾ ਵਤੀਰਾ ਆਮ ਆਦਮੀ ਦੇ ਵਿਰੋਧ ਦੇ ਵਿੱਚ ਅਪਣਾ ਕੇ ਕੀ ਕਾਂਗਰਸ ਨੂੰ ਕੋਈ ਲਾਭ ਹੋ ਸਕਦਾ ਕਿ ਨਹੀਂ ਹੋ ਸਕਦਾ। ਤੇ ਮੇਰੀ ਸਮਝ ਵਿੱਚ ਇਹ ਵੀ ਆਪਣੇ ਆਪ ਦੇ ਵਿੱਚ ਇੱਕ ਬੜਾ ਵੱਡਾ ਤਜਰਬਾ ਹੈ, ਕਿਉਂਕਿ ਹੁਣ ਸਿੱਧੂ ਸਾਹਿਬ ਕੋਲ ਦੋ ਹੀ ਰਾਹ ਨੇ, ਜਾਂ ਕਾਂਗਰਸ ਵਿੱਚ ਬਣੇ ਰਹਿਣ ਤੇ ਜਾਂ ਫਿਰ ਉਹਨਾਂ ਦੇ ਮਨ ਵਿੱਚ ਜੇ ਇਹ ਗੱਲ ਹੋਵੇ ਵੀ ਮੈਂ, ਕਿਉਂਕਿ ਅਕਾਲੀ ਤਾਂ ਸਹੀ ਢੰਗ ਦੀ ਇਲਾਕਾਈ ਪਾਰਟੀ ਬਣਾ ਕੇ ਤੇ ਮੁੜ ਕੇ ਕਾਮਯਾਬੀ ਨਾਲ ਅੱਗੋਂ ਲਿਜਾਣ ਦੇ ਵਿੱਚ ਕਾਮਯਾਬ ਨਹੀਂ ਹੋ ਸਕੇ, ਤੇ ਪੰਜਾਬ ਦੇ ਲੋਕ ਇਲਾਕਾਈ ਪਾਰਟੀ ਚਾਹੁੰਦੇ ਨੇ, ਉਹ ਚਾਹੁੰਦੇ ਨੇ ਕਿ ਪੰਜਾਬ ਦੇ ਹਿੱਤਾਂ ਦੀ ਰਾਖੀ ਕਰਨ ਵਾਲਾ ਕੋਈ ਨੇਤਾ, ਤਕੜਾ ਨੇਤਾ ਹੋਵੇ, ਤੇ ਤਕੜੇ ਨੇਤਾ ਵਾਲੇ ਗੁਣ ਜਿਹੜੇ ਨੇ ਉਹ ਸਿੱਧੂ ਸਾਹਿਬ ਵਿੱਚ ਹੈਗੇ ਨੇ। ਭਾਵੇਂ ਕਿ ਉਹਨਾਂ ਦੇ ਵਿੱਚ ਇੱਕ ਗੱਲ ਦੀ ਬੜੀ ਊਣਤਾ ਵੀ ਅਸੀਂ ਮਹਿਸੂਸ ਕਰਦੇ ਹਾਂ ਕਿ ਉਹ ਆਪਣੇ ਬਹੁਤੇ ਸਾਥੀਆਂ ਨੂੰ ਨਾਲ ਲੈ ਕੇ ਚੱਲਣ ਦੇ ਵਿੱਚ ਕਾਮਯਾਬ ਨਹੀਂ ਹੁੰਦੇ, ਆਪਣਾ ਡੋਰੂ ਵਜਾਉਂਦੇ ਤੁਰੇ ਜਾਂਦੇ ਨੇ ਔਰ ਇਸ ਗੱਲ ਦੀ ਪਰਵਾਹ ਨਹੀਂ ਕਰਦੇ ਕਿ ਉਹਨਾਂ ਦੇ ਨਾਲ ਕੋਈ ਤੁਰੇਗਾ ਕਿ ਨਹੀਂ ਤੁਰੇਗਾ। ਸੋ ਇੱਕ ਬੜੀ ਅਜੀਬ ਜਿਹੀ ਸਥਿਤੀ ਹੈ। ਇਸ ਦੇ ਨਾਲ ਕਾਂਗਰਸ ਦੇ ਵਿੱਚ ਕਾਟੋ ਕਲੇਸ਼ ਹੈ, ਕਾਂਗਰਸ ਦੀ ਸਥਿਤੀ ਹੋਰ ਵੀ ਗੰਭੀਰ ਹੁੰਦੀ ਜਾ ਰਹੀ ਹੈ। ਪਰ ਆਮ ਆਦਮੀ ਪਾਰਟੀ ਨੂੰ ਕਿਉਂਕਿ ਪੂਰੇ ਦ੍ਰਿਸ਼ ਦੇ ਵਿੱਚ ਜਦੋਂ ਪਿੱਛੇ ਚੋਣਾਂ ਸੂਬਿਆਂ ਦੇ ਵਿੱਚ ਹੋਈਆਂ ਨੇ, ਉਹਨਾਂ ਦੇ ਵਿੱਚ ਉਹਨਾਂ ਨੂੰ ਬਹੁਤ ਘੱਟ ਵੋਟਾਂ ਮਿਲੀਆਂ, ਈਵਨ ਇੱਥੋਂ ਤਾਈਂ ਕਿ ਨਾਂਹਵਾਚਕ ਵੋਟਾਂ ਉਹਨਾਂ ਨੂੰ ਮਿਲੀਆਂ, ਜਿਹੜੀਆਂ ਐਡੀ ਕੁ ਵੱਡੀ ਗਿਣਤੀ ਵਾਲੀਆਂ ਮਸਾਂ ਸੀ ਕਿ ਉਹਨਾਂ ਨੂੰ ਸਾਹ ਜਿਹਾ ਲੈਣਾ ਵੀ ਔਖਾ ਔਖਾ ਜਿਹਾ ਲੱਗਾ, ਕਿਉਂਕਿ ਐਡਾ ਵੱਡਾ ਪ੍ਰਚਾਰ, ਐਡਾ ਵੱਡਾ ਖਰਚ, ਐਡੇ ਵੱਡੇ ਦੌਰੇ, ਐਡੀਆਂ ਵੱਡੀਆਂ ਗੱਲਾਂ, ਉਹ ਵੀ ਲੋਕਾਂ ਦਾ ਪ੍ਰਭਾਵ ਉਹਨਾਂ ਦੇ ਉੱਤੇ, ਲੋਕਾਂ ਦੇ ਉੱਤੇ ਪੈ ਨਹੀਂ ਸੀ ਸਕਿਆ। ਤੇ ਹੁਣ ਉਹਨਾਂ ਦੀ ਵੀ ਮਜਬੂਰੀ ਇਸ ਗੱਲ ਦੀ ਬਣੀ ਹੋਈ ਹੈ ਕਿ ਆਪਣੀ ਸਥਿਤੀ ਨੂੰ ਸਮਝਦਿਆਂ ਉਹ ਮੁੜ ਕੇ ਕਾਂਗਰਸ ਦੇ ਨਾਲ ਹੀ ਚੋਣ ਗੱਠਜੋੜ ਕਰਨ ਬਾਰੇ ਸੋਚਣ ਲੱਗ ਪਏ ਨੇ, ਭਾਵੇਂ ਕਿ ਪਹਿਲਾਂ ਉਹਨਾਂ ਨੇ ਇਸ ਕਿਸਮ ਦੀ ਸੋਚ ਜਿਹੜੀ ਹੈ ਨਹੀਂ ਸੀ ਅਪਣਾਈ ਹੋਈ।
ਜੀ, ਸੋ ਤੁਸੀਂ ਸਾਰੇ ਹੀ ਸਿਆਸੀ ਸਮੀਕਰਨਾਂ ਬਾਰੇ ਬੜੀ ਬਰੀਕੀ ਦੇ ਨਾਲ ਸਾਡੇ ਦਰਸ਼ਕਾਂ ਨੂੰ ਸਮਝਾਈ ਦਿੱਤਾ ਹੈ। ਸੋ ਉਮੀਦ ਕਰਦੇ ਹਾਂ ਕਿ ਜਿਸ ਤਰ੍ਹਾਂ ਤੁਸੀਂ ਦੱਸਿਆ ਹੈ ਉਸ ਤਰ੍ਹਾਂ ਹੀ ਹੋਵੇ, ਕਿਉਂਕਿ ਜਦੋਂ ਤੁਸੀਂ ਪਿਛਲੇ ਸਮੇਂ ਦੌਰਾਨ ਸਿਆਸੀ ਸਮੀਕਰਨਾਂ ਬਾਰੇ ਦੱਸਿਆ ਹੈ, ਬਿਲਕੁਲ ਉਸੇ ਤਰ੍ਹਾਂ ਹੀ ਹਾਲਾਤ ਆਉਣ ਵਾਲੇ ਸਮੇਂ 'ਚ ਬਣੇ ਨੇ। ਸੋ ਤੁਸੀਂ ਸਾਡੇ ਇਸ ਪ੍ਰੋਗਰਾਮ 'ਚ ਸ਼ਾਮਲ ਹੋਏ, ਸਾਡੇ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।